ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਸੱਤਵਾਂ ਤਿ੍ਰਭੁਜਾਂ, ਇਸ ਅਭਿਆਸ ਇਸ ਪਾਠ ਦਾ ਅਭਿਆਸ ਨੰਬਰ ਸੱਤ ਪੁਆਇੰਟ ਦੋ ਤੇ ਇਹਦੇ ਅਗਲੇ ਦੋ ਅਤੇ ਆਖਰੀ ਸਵਾਲ ਸੱਤਵਾਂ ਅਤੇ ਅੱਠਵਾਂ ਅਸੀਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਤੁਸੀਂ ਨੋਟਬੁੱਕ ਅਤੇ ਪੈਨ ਲੈ ਕੇ ਸਾਰੇ ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ। ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ ਤੇ ਸੁਣੋ ਤੇ ਮਗਰੋਂ ਦੀ ਦੋਨੋਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਬੱਚਿਓ, ਸਵਾਲ ਸੱਤਵਾਂ ਹੈ, A B C ਇੱਕ ਸਮਕੋਣੀ ਤ੍ਰਿਭੁਜ ਹੈ ਜਿਸ ਵਿੱਚ ਕੋਣ A ਬਰਾਬਰ ਨੱਬੇ ਡਿਗਰੀ ਅਤੇ A B ਬਰਾਬਰ A C ਹੈ। ਇਹਦਾ ਮਤਲਬ ਕੀ ਹੈ? ਇਹ ਤ੍ਰਿਭੁਜ ਸਮਦੋਭੁਜੀ ਵੀ ਹੈ। ਸੋ ਕੋਣ B ਅਤੇ C ਪਤਾ ਕਰੋ। ਸੋ ਇਹਨਾਂ ਨੇ ਚਿੱਤਰ ਨਹੀਂ ਦਿੱਤਾ ਹੋਇਆ, ਸੋ ਚਿੱਤਰ ਅਸੀਂ ਬਣਾ ਲਿਆ, ਠੀਕ ਹੈ। A B C ਇੱਕ ਸਮਕੋਣੀ ਤ੍ਰਿਭੁਜ ਖਿੱਚੋ, ਇੱਦਾਂ ਖਿੱਚ ਲਿਆ, A B C ਖਿੱਚ ਲਿਆ, ਜਿਸ ਵਿੱਚ ਕੋਣ A ਬਰਾਬਰ ਨੱਬੇ ਡਿਗਰੀ ਅਤੇ A B ਬਰਾਬਰ A C, A B ਬਰਾਬਰ A C ਹੈ। ਅਰਥਾਤ A B C ਇੱਕ ਸਮਭੁਜੀ ਤ੍ਰਿਭੁਜ ਵੀ ਹੈ। ਸਮਕੋਣੀ ਤੇ ਹੈ ਹੀ ਦਿੱਤਾ ਤੇ ਨਾਲ ਸਮਦੋਭੁਜੀ ਵੀ ਹੈ, ਕਿਉਂਕਿ ਇਹਨਾਂ ਨੇ ਸਿੱਧੇ ਤੌਰ ਤੇ ਨਹੀਂ ਕਿਹਾ ਸਮਦੋਭੁਜੀ, ਇਹਨਾਂ ਨੇ ਇਹ ਕਹਿਤਾ ਕਿ A B ਬਰਾਬਰ A C ਹੈ। ਇਹਦਾ ਮਤਲਬ ਕਿ ਇਹਦੀ ਦੋ ਭੁਜਾਵਾਂ ਬਰਾਬਰ ਨੇ, ਇਸ ਕਰਕੇ ਸਮਦੋਭੁਜੀ ਤ੍ਰਿਭੁਜ ਵੀ ਹੈ। ਸੋ ਅੱਗੇ ਲਿਖਣਾ ਹੈ, ਅਸੀਂ ਜਾਣਦੇ ਹਾਂ ਕਿ ਸਮਦੋਭੁਜੀ ਤ੍ਰਿਭੁਜ ਦੀਆਂ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਸੋ ਕੋਣ B ਬਰਾਬਰ ਕੋਣ C, ਕਿਉਂਕਿ ਇਹ A B ਤੇ A C ਬਰਾਬਰ ਨੇ, ਸੋ A C ਦੇ ਬਰਾਬਰ ਦਾ ਕੋਣ ਸਨਮੁਖ ਕੋਣ B ਹੋ ਗਿਆ ਤੇ A B ਦਾ ਸਨਮੁਖ ਕੋਣ C ਹੋ ਗਿਆ। ਸੋ A B B ਕੋਣ ਬਰਾਬਰ ਕੋਣ C। ਹੁਣ ਕੋਣ A ਜਮਾ ਕੋਣ B ਜਮਾ ਕੋਣ C ਬਰਾਬਰ ਇੱਕ ਸੌ ਅੱਸੀ ਡਿਗਰੀ। ਕਿਉਂ? ਤ੍ਰਿਭੁਜ ਕੋਣ ਜੋੜ ਗੁਣ, ਅਰਥਾਤ ਕਿਸੇ ਵੀ ਤ੍ਰਿਭੁਜ ਦੇ ਤਿੰਨੋਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਹੁਣ ਕੋਣ A ਨੱਬੇ ਡਿਗਰੀ ਦਿੱਤਾ ਹੋਇਆ ਹੈ, B ਨੂੰ B ਕਰਕੇ ਲਿਖ ਲਿਆ ਤੇ C ਜਿਹੜਾ ਹੈ B ਦੇ ਬਰਾਬਰ ਹੈ, ਸੋ ਮੈਂ C ਦੀ ਥਾਂ B ਲਿਖ ਦਿੱਤਾ। ਹੁਣ ਬੱਚਿਓ ਇਹ ਕੀ ਹੋ ਗਿਆ, ਇੱਕ B ਤੇ ਇੱਕ ਹੋਰ B, ਜਿਹੜੇ ਦੋ B ਜਿਹੜੇ ਜੋੜੇ ਤੇ ਬਣ ਗਿਆ ਦੋ B, ਠੀਕ ਹੈ। ਤੇ ਨੱਬੇ ਡਿਗਰੀ ਸੱਜੇ ਪਾਸੇ ਲੈ ਗਏ, ਉਹਨਾਂ ਘਟਾ ਹੋ ਗਿਆ, ਇੱਕ ਸੌ ਅੱਸੀ ਡਿਗਰੀ ਘਟਾ ਨੱਬੇ ਤੇ ਇੱਕ ਸੌ ਅੱਸੀ ਚੋਂ ਨੱਬੇ ਘਟਾਇਆ ਜਿੱਲੇ ਤੇ ਆ ਗਿਆ ਨੱਬੇ। ਹੁਣ ਦੋ ਜਿੱਲੇ ਇੱਥੇ ਥੱਲੇ ਜਾਏਗਾ ਤੇ ਦੋ ਚੌਕੇ ਅੱਠ, ਦੋ ਪੰਜ ਦਸ, ਨੱਬੇ ਬਟਾ ਦੋ ਹੁੰਦਾ ਪੰਤਾਲੀ। ਸੋ ਇਹਦਾ ਮਤਲਬ ਇਹ ਹੋਇਆ ਜਾਂ ਕੋਣ B ਬਰਾਬਰ ਪੰਤਾਲੀ ਡਿਗਰੀ। ਹੁਣ C ਵੀ B ਦੇ ਬਰਾਬਰ ਹੈ, ਇਸ ਤਰ੍ਹਾਂ ਕੋਣ B ਬਰਾਬਰ ਕੋਣ C ਬਰਾਬਰ ਪੰਤਾਲੀ ਡਿਗਰੀ। ਸੋ ਜਿਹੜੇ B ਔਰ C ਦਾ ਪਤਾ ਕਰਨਾ ਸੀ, ਇਹ ਦੋਨੋਂ ਕੋਣਾਂ ਦਾ ਮਾਪ ਹੋਏਗਾ ਪੰਤਾਲੀ ਡਿਗਰੀ, ਠੀਕ ਹੈ। ਇਹ ਇਹ ਗੱਲ ਤੁਹਾਨੂੰ ਕੰਠ ਹੋ ਜਾਣੀ ਚਾਹੀਦੀ ਹੈ, ਹਮੇਸ਼ਾ ਤੁਹਾਨੂੰ ਚੇਤੇ ਰਹਿਣੀ ਚਾਹੀਦੀ ਹੈ ਕਿ ਇੱਕ ਸਮਦੋਭੁਜੀ ਜੇ ਸਮਕੋਣ ਸਮਦੋਭੁਜੀ ਸਮਕੋਣੀ ਤ੍ਰਿਭੁਜ ਹੋਵੇ ਤੇ ਬਾਕੀ ਦੋ ਕੋਣ ਪੰਤਾਲੀ ਪੰਤਾਲੀ ਡਿਗਰੀ ਦੇ ਹੁੰਦੇ ਹਨ, ਠੀਕ ਹੈ। ਹੁਣ ਆ ਗਿਆ ਬੱਚਿਓ ਸਵਾਲ ਅੱਠਵਾਂ, ਸਿੱਧ ਕਰੋ ਕਿ ਸਮਭੁਜੀ। ਹੁਣ ਇੱਥੇ ਸਮਭੁਜੀ ਹੈ, ਸਮਦੋਭੁਜੀ ਨਹੀਂ ਹੈਗਾ। ਸਮਭੁਜੀ ਦਾ ਮਤਲਬ ਕਿ ਤਿੰਨੋਂ ਭੁਜਾਵਾਂ ਬਰਾਬਰ ਨੇ, ਠੀਕ ਹੈ। ਤ੍ਰਿਭੁਜ ਦਾ ਹਰੇਕ ਕੋਣ ਸੱਠ ਡਿਗਰੀ ਹੁੰਦਾ ਹੈ। ਹੁਣ ਅਸੀਂ A B C ਇੱਕ ਸਮਭੁਜੀ ਤ੍ਰਿਭੁਜ ਖਿੱਚੋ ਜਿਸ ਵਿੱਚ A B ਬਰਾਬਰ B C ਬਰਾਬਰ C A ਹੈ। ਹੁਣ ਤਿੰਨੋਂ ਭੁਜਾਵਾਂ ਬਰਾਬਰ ਨੇ, ਠੀਕ ਹੈ।
ਅਸੀਂ ਜਾਣਦੇ ਹਾਂ ਕਿ ਕਿਸੇ ਤ੍ਰਿਭੁਜ ਦੀਆਂ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ, ਅਰਥਾਤ A ਬਰਾਬਰ B ਬਰਾਬਰ C, ਕਿਉਂਕਿ ਤਿੰਨੋਂ ਭੁਜਾਵਾਂ ਬਰਾਬਰ ਨੇ ਤੇ ਉਹਨਾਂ ਦੇ ਸਮੂਹ ਸਨਮੁਖ ਕੋਣ ਵੀ ਬਰਾਬਰ ਹੋਣਗੇ। ਸੋ ਕੋਣ A ਬਰਾਬਰ ਕੋਣ B ਬਰਾਬਰ ਕੋਣ C। ਹੁਣ A ਜਮ੍ਹਾਂ B ਜਮ੍ਹਾਂ C ਕੋਣ A B ਜਮ੍ਹਾਂ C ਇੱਕ ਸੌ ਅੱਸੀ ਡਿਗਰੀ, ਤ੍ਰਿਭੁਜ ਕੋਣ ਜੋੜ। ਕਿਸੇ ਵੀ ਤ੍ਰਿਭੁਜ ਦੇ ਤਿੰਨਾਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਸੋ A B ਦੇ ਬਰਾਬਰ ਵੀ ਹੈ, C ਦੇ ਬਰਾਬਰ ਵੀ ਹੈ। ਸੋ B ਦੀ ਥਾਂ ਮੈਂ ਲਿਖ ਦਿੱਤਾ A, C ਦੀ ਥਾਂ ਵੀ ਲਿਖ ਦਿੱਤਾ A। ਸੋ ਇਹ ਕੀ ਬਣ ਗਏ? ਤਿੰਨ A ਬਣ ਗਏ। ਤਿੰਨ A ਬਰਾਬਰ ਇੱਕ ਸੌ ਅੱਸੀ ਡਿਗਰੀ ਜਾਂ A ਬਰਾਬਰ ਇੱਕ ਸੌ ਅੱਸੀ ਬਟਾ ਤਿੰਨ, ਤਿੰਨ ਛੇ ਅਠਾਰਾਂ, ਤਿੰਨ ਸਿਫਰ ਸਿਫਰ, ਸੱਠ ਡਿਗਰੀ ਆ ਗਿਆ। ਇਸ ਤਰ੍ਹਾਂ ਕੋਣ A ਬਰਾਬਰ ਕੋਣ B ਬਰਾਬਰ ਕੋਣ C ਬਰਾਬਰ ਸੱਠ ਡਿਗਰੀ। ਸੋ ਬੱਚੇ, ਦੋਨੋਂ ਸਵਾਲ ਇੱਕੋ ਜਿਹੇ ਸੀਗੇ, ਰਲਦੇ ਮਿਲਦੇ ਸੀਗੇ ਤੇ ਬੜੇ ਹੀ ਸੌਖੇ ਸੀਗੇ। ਸੋ ਮੈਨੂੰ ਲੱਗਦਾ ਹੈ ਇਹ ਸਵਾਲ ਤੇ ਬੱਚੇ ਬਹੁਤ ਹੀ ਸੌਖੇ ਨੇ। ਸੋ ਇਹਨਾਂ ਨੂੰ ਤੁਸੀਂ ਕਰ ਲਿਓ ਜ਼ਰੂਰ ਇੱਕ ਵਾਰੀ ਤੇ ਫਿਰ ਜਿਹੜੇ ਪੇਪਰਾਂ ਜਾਣਗੇ ਤੇ ਤੁਸੀਂ ਨਿਸ਼ਚਿੰਤ ਹੋ ਕੇ ਇਹ ਸਵਾਲਾਂ ਨੂੰ ਹੱਲ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।